ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Harp Farmer ਤੇ ਅੱਜ ਅਸੀਂ ਹੈਗੇ ਜੀ ਪਿੰਡ ਖੇੜੀ ਬੀਰ ਸਿੰਘ, ਜਿੱਥੇ ਕਿ ਇੱਕ ਪ੍ਰੋਜੈਕਟ ਲੱਗਾ ਹੋਇਆ ਜੀ roundglass foundation ਵੱਲੋਂ ਵੇਸਟ ਮੈਨੇਜਮੈਂਟ ਦਾ। ਇੱਕ ਰੁੱਖਾਂ ਵਾਲਾ ਵੀ ਹੈਗਾ, ਉੱਥੇ ਬਾਅਦ ਚ ਜਾਵਾਂਗੇ, ਪਹਿਲਾਂ ਵੇਸਟ ਮੈਨੇਜਮੈਂਟ ਦੇ ਉੱਪਰ ਆ ਜੀ। ਤੇ ਆ ਜੀ, ਤੁਹਾਡਾ ਨਾਂ ਕੀ?
ਮੇਰਾ ਨਾਮ ਬਾਲਮ ਹੈ ਜੀ।
ਇਹ ਬਾਲਮ ਇੱਥੇ ਦੇ ਕਰਤਾ ਧਰਤਾ ਹੈ ਜੀ ਵੇਸਟ ਮੈਨੇਜਮੈਂਟ ਦੇ। ਤੇ ਇੱਥੇ ਇਦਾਂ ਇਹ ਟੋਏ ਪੱਟੇ ਜਾ ਸਕਦੇ ਸੀਮੈਂਟਡ ਦੇ, ਇਹਦੇ ਵਿੱਚ ਵੇਸਟ ਸਿੱਟੀ ਜਾਂਦੀ ਹੈ ਜਿਹੜੀ ਗਲ ਜਾਂਦੀ ਆ, ਜਿਵੇਂ ਆਪਣੀਆਂ ਬਨਸਪਤੀ ਆ ਜਿਹੜੀ, ਜਿਹਨੂੰ ਅਸੀਂ ਬਨਸਪਤੀ ਕਹਿ ਸਕਦੇ ਆ, ਜਿਹੜੀ ਗਲਦੀ ਆ, ਉਹ ਇੱਥੇ ਉਹਦੀ ਖਾਦ ਬਣਾਈ ਜਾਂਦੀ ਆ। ਆ ਚਾਰ ਅੱਡ ਅੱਡ ਬਲੌਕ ਬਣਾਏ ਹੋਏ ਇਹਨਾਂ ਨੇ, ਇਹਦੇ ਵਿੱਚ ਵੇਸਟ ਮੈਨੇਜਮੈਂਟ ਲਈ, ਗਿੱਲੇ ਕੂੜੇ ਲਈ, ਜਿਹਨੂੰ ਗਿੱਲਾ ਕੂੜਾ ਕਹਿ ਸਕਦੇ ਆ ਜਾਂ ਬਨਸਪਤੀ ਕਹਿ ਸਕਦੇ ਆ, ਜਿਹੜੀ ਗਲ ਜਾਂਦੀ ਆ, ਜਿਵੇਂ ਸਬਜ਼ੀਆਂ ਦੇ ਛਿਲਕੇ, ਹੋਰ ਸੁਆਹ ਹਨਾ, ਗਲੇ ਹੋਏ ਫਰੂਟ, ਸਬਜ਼ੀਆਂ। ਤੇ ਇੱਧਰ ਜਿਹੜੀ ਪਲਾਸਟਿਕ ਆ ਉਹ ਅੱਡ ਰੱਖੀ ਜਾਂਦੀ ਆ ਤਾਂ ਕਿ ਇਹਨੂੰ ਰੀਯੂਜ਼ ਕਰਨ ਲਈ ਵੇਚ ਦਿੱਤਾ ਜਾਂਦਾ, ਤਾਂ ਉਹ ਆਪਣਾ ਘਰ ਪਰਿਵਾਰ ਚਲਾਉਂਦੇ ਆ ਇਹਦੇ ਨਾਲ ਵੇਚ ਕੇ। ਤੇ ਇਹ ਪ੍ਰੋਜੈਕਟ 200 ਪਿੰਡਾਂ 'ਚ ਜਾ ਚੁੱਕਿਆ ਜੀ ਤੇ 40,000 ਘਰਾਂ ਨੂੰ ਸਿਖਾ ਚੁੱਕੇ ਆ ਤੇ ਹਰੇਕ ਘਰ ਨੂੰ ਦੋ ਦੋ ਬਾਲਟੀਆਂ ਦਿੱਤੀਆਂ ਜਾਂਦੀਆਂ ਆ ਵੱਡੀਆਂ, ਜਿਹਦੇ ਵਿੱਚ ਸੁੱਕਾ ਕੂੜਾ ਜਿਵੇਂ ਕਿ ਪਲਾਸਟਿਕ ਹੋਰ ਵੱਖਰੀ ਕੀਤੀ ਜਾਂਦੀ ਹੈ ਤੇ ਗਿੱਲਾ ਕੂੜਾ ਜਿਹੜਾ ਇੱਥੇ ਜਿਹਦੀ ਖਾਦ ਬਣਾਈ ਜਾਂਦੀ ਆ, ਇਹ ਖਾਦ ਬਣਾ ਕੇ ਅੱਗੇ ਜ਼ਿਮੀਂਦਾਰਾਂ ਨੂੰ ਵੇਚਦੇ ਆ ਆਰਗੈਨਿਕ, ਤੇ ਉਹ ਕੀਤਾ ਜਾਂਦਾ ਆ। ਬਹੁਤ ਹੀ ਵਧੀਆ ਪ੍ਰੋਜੈਕਟ ਆ ਤੇ ਬਾਕੀ ਬਾਈ ਹੈਗੇ ਨੇ ਸਾਡੇ ਨਾਲ ਜੋ ਇਹਨਾਂ ਦੇ ਪ੍ਰੋਜੈਕਟ ਦੇ ਮੇਨ ਕਰਤਾ ਧਰਤਾ ਨੇ, ਤੇ ਇਹ ਤੁਹਾਨੂੰ ਜ਼ਿਆਦਾ ਡਿਟੇਲ ਚ ਦੱਸ ਸਕਦੇ ਆ ਕਿ ਪ੍ਰੋਜੈਕਟ ਐਗਜ਼ੈਕਟ ਹੈ ਕੀ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਕੰਪੋਸਟ ਪਿਟ ਨੇ ਸਾਡੇ, ਜਿੱਥੇ ਮਤਲਬ ਪੰਜਾਬ ਗੌਰਮੈਂਟ ਵੱਲੋਂ ਬਣਾਏ ਜਾਂਦੇ ਨੇ ਸਵੱਛ ਭਾਰਤ ਦੇ ਅੰਡਰ, ਤੇ roundglass foundation as implement agency ਹੈ। ਇਹਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਦੋ ਤਰ੍ਹਾਂ ਦੇ ਡਸਟਬਿਨ, ਇੱਕ ਘਰ ਨੂੰ ਤੇ ਆਪਣੇ ਰੇਹੜੀ ਪੰਚਾਇਤ ਨੂੰ ਦਿੱਤੀ ਜਾਂਦੀ ਹੈ। ਤੇ ਸਭ ਤੋਂ ਜ਼ਰੂਰੀ ਪਾਰਟ ਹੈ ਜਿਹੜਾ ਅਵੇਅਰਨੈਸ ਪਾਰਟ, ਜਿਹੜਾ ਲੋਕਾਂ ਨੂੰ ਸਿਖਾਇਆ ਜਾਂਦਾ ਵੀ ਗਿੱਲਾ ਸੁੱਕਾ ਕੂੜਾ ਕੀ ਹੁੰਦਾ, ਤੇ ਘਰ ਘਰ ਡਸਟਬਿਨ ਦੇਣ ਤੋਂ ਬਾਅਦ ਉਹ ਦੁਬਾਰਾ ਜਿਹੜਾ ਬੰਦਾ ਉੱਥੇ ਰੱਖਿਆ ਜਾਂਦਾ ਉਹਨੂੰ ਵੀ ਸਮਝਾਇਆ ਜਾਂਦਾ, ਤੇ ਘਰ ਵਾਲਿਆਂ ਨੂੰ ਦੁਬਾਰਾ ਦੁਬਾਰਾ ਵੀ ਉਹ ਪਾਉਂਦੇ ਰਹਿਣ। 7 ਦਿਨ ਸਾਡੀ ਟੀਮ ਲਗਾਤਾਰ ਘਰ ਘਰ ਜਾਂਦੀ ਹੈ ਜੀ।
ਤੇ ਕਿਉਂਕਿ ਵੇਸਟ ਨੂੰ ਮੈਨੇਜਮੈਂਟ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਪੰਜਾਬ ਨੂੰ ਜੇ ਅਸੀਂ ਸੋਹਣਾ ਬਣਾਉਣਾ ਹੈ ਤਾਂ ਵੇਸਟ ਮੈਨੇਜਮੈਂਟ ਬਹੁਤ ਜ਼ਰੂਰੀ ਆ। ਜਿਵੇਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ, ਇੱਕ ਵਾਰ ਮੈਂ ਆਸਟ੍ਰੇਲੀਆ ਗਿਆ ਸੀਗਾ, ਉੱਥੇ ਨਾ ਇੱਕ ਮੇਰਾ ਦੋਸਤ ਸੀਗਾ, ਉਹ ਕੋਕਾ ਕੋਲਾ ਪੀ ਰਿਹਾ, ਉਹਦੇ ਕੋਲ ਕੈਨ ਡਿੱਗ ਗਿਆ, ਉਹਨੇ ਚੱਕਿਆ ਨਹੀਂ, ਉੱਥੇ ਸੁੱਟ ਕੇ ਆ ਗਿਆ, ਮਤਲਬ ਸੁੱਟ ਦੇ ਡਿੱਗ ਗਿਆ, ਉਹਨੇ ਚੱਕਿਆ ਨਹੀਂ। ਤੇ ਪਿੱਛੋਂ ਇੱਕ ਗੋਰਾ ਆਇਆ, ਉਹਨੇ ਉਹਨੂੰ ਕਿਹਾ ਕਿ ਭਾਈ ਤੇਰਾ ਕੈਨ ਡਿੱਗ ਗਿਆ, ਚੱਕ ਲਾ ਕੇ। ਤੇ ਉਹ ਚੱਕ ਕੇ ਉਹਨੇ ਆਪ ਨਹੀਂ ਚੱਕਿਆ, ਉਹਨੇ ਆਪ ਪਿੱਛੋਂ ਚੱਕ ਕੇ ਉਹਨੂੰ ਫੜਾਇਆ ਵੀ ਆਹ ਦੇਖ ਤੇਰਾ ਕੈਨ ਡਿੱਗ ਗਿਆ ਸੀਗਾ। ਤੇ ਬੇਸ਼ਰਮ ਹੋ ਕੇ ਉਹਨੇ ਬੰਦੇ ਨੇ ਚੱਕ ਫੜ ਲਿਆ ਤੇ ਉਹਨੇ ਅੱਗੇ ਸੁੱਟਿਆ। ਸੋ ਦੇਖ ਲਓ, ਉਹ ਆਪਣੇ ਚੀਜ਼ ਨੂੰ ਕਿੰਨਾ ਪਿਆਰ ਕਰਦੇ ਆ। ਅਸੀਂ ਕਿਤੇ ਵੀ ਕੁਝ ਵੀ ਸੁੱਟ ਕੇ ਚੱਲ ਜਾਂਦੇ ਆ। ਜੇ ਤੁਸੀਂ ਜਿਹੜੀ ਬਨਸਪਤੀ ਆ, ਹਨਾ, ਜਿਹੜੀ ਗਲ ਜਾਂਦੀ ਆ, ਆਰਗੈਨਿਕ ਜਿਹੜੀ ਚੀਜ਼ ਆ, ਉਹਨੂੰ ਕਿਤੇ ਵੀ ਸੁੱਟਦੇ ਕੋਈ ਪਰੇਸ਼ਾਨੀ ਨਹੀਂ ਹੈਗੀ। ਪਰ ਜਿਹੜੀ ਪਲਾਸਟਿਕ ਆ, ਹਨਾ, ਤਾਂ ਉਹ ਗਲਦੀ ਨਹੀਂ ਹੈਗੀ। ਉਹਨੂੰ ਅਲੱਗ ਕਰਕੇ ਰੀਯੂਜ਼ੇਬਲ ਬਣਾਉਣਾ ਜ਼ਰੂਰੀ ਆ। ਰੀਯੂਜ਼ ਹੋ ਜਾਂਦੀ ਹੈ ਕਿਉਂਕਿ ਇਹ ਰੀਸਾਈਕਲ ਹੋ ਜਾਂਦੀ ਹੈ, ਤਾਂ ਉਹਨੂੰ ਯੂਜ਼ ਕਰਨਾ ਬਹੁਤ ਜ਼ਰੂਰੀ ਆ। ਸੋ ਐਵੇਂ ਇਸ ਫਾਊਂਡੇਸ਼ਨ, ਰਾਊਂਡਗਲਾਸ ਫਾਊਂਡੇਸ਼ਨ ਦਾ ਸਾਥ ਦਿਓ ਤੇ ਅਸੀਂ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਸੋਹਣਾ ਬਣਾ ਸਕੀਏ, ਕਿਉਂਕਿ ਸਾਡਾ ਪੰਜਾਬ ਬਹੁਤ ਸੋਹਣਾ ਹੈ ਜੀ। ਸੋ ਆਪਾਂ ਚੱਲਦੇ ਹਾਂ ਅੱਗੇ, ਜਿੱਥੇ ਇਹਨਾਂ ਨੇ ਝਿੜੀ ਬਣਾਈ ਹੋਈ ਆ। ਪੰਜਾਬ ਦੇ ਜਿਹੜੇ ਅਥੈਂਟਿਕ ਰੁੱਖ ਨੇ, ਜਿਹੜੇ ਪੰਜਾਬ ਦੇ ਅਸਲੀ ਰੁੱਖ ਨੇ, ਜਿਵੇਂ ਅਸੀਂ ਪੰਜਾਬ ਦੇ ਅਸਲੀ ਵਸਿੰਦੇ ਆ, ਉਵੇਂ ਪੰਜਾਬ ਦੇ ਰੁੱਖ ਵੀ ਹੈਗੇ ਨੇ, ਹਾਂ, ਤਾਂ ਉਹ ਦਿਖਾਉਂਦੇ ਆ। ਸੋ ਇੱਕ ਗਰਾਊਂਡ ਚੱਲਦੇ ਆ, ਸਾਰਾ ਕੁਝ ਦੇਖਦੇ ਆ ਨਾ। ਪ੍ਰੋਜੈਕਟ ਵੱਲੋਂ ਕਾਬਲੇ ਤਾਰੀਫ ਪ੍ਰੋਜੈਕਟ ਚੱਲ ਰਿਹਾ ਜੀ। ਅਸੀਂ ਇਸ ਪ੍ਰੋਜੈਕਟ ਦਾ ਹਿੱਸਾ ਬਣੀਏ ਤੇ ਚਲੋ ਅੱਗੇ ਚੱਲਦੇ ਹਾਂ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਰਪ ਫਿਰ ਆ ਗਿਆ ਤੇ ਇਹ ਹੈ ਜੀ roundglass foundation ਵੱਲੋਂ ਛੋਟਾ ਜਿਹਾ ਜੰਗਲ, ਜਿਹੜਾ ਇਹਨਾਂ ਦਾ ਪ੍ਰੋਜੈਕਟ ਸੀਗਾ ਉਹਦੇ ਪਹਿਲੇ 10 ਵਿੱਚ ਇੱਕ ਸੀਗਾ। ਰੈਂਡਮ ਜੰਗਲ ਜਿਹਾ ਬਣਾਇਆ ਛੋਟਾ ਜਿਹਾ। ਇੱਥੇ ਸਿਰਫ ਪੰਜਾਬ ਦੇ ਹੀ ਪੁਰਾਣੇ ਦਰਖਤ ਨੇ, ਜਿਵੇਂ ਆ ਇੱਥੇ ਪਤਾ ਲੱਗਾ ਕਣਕ ਚੰਪਾ, ਉਹ ਇੱਕ ਉਹ ਮਹਿੰਦੀ ਆ, ਅਰਜਨ ਆ, ਪਿੱਪਲ ਆ, ਕਿੱਕਰਾਂ ਆ, ਸ਼ਰੀਂਹ ਆ, ਹਨਾ, ਤੇ ਉਹ ਸਿੰਬਲ ਵੀ ਹੈਗਾ ਆ, ਅਰਜਨ ਦੇ ਵੀ ਹੈਗੇ ਆ, ਆਹ ਮੋਰਿੰਗਾ ਵੀ ਆ, ਦੇਖੋ ਸੁਹਾਂਜਣਾ ਮੋਰਿੰਗਾ, ਇਹ ਰੋਜ਼ ਖਾ ਸਕਦੇ ਆ ਤੁਸੀਂ। ਇਹ ਕੈਲਸ਼ੀਅਮ ਇਹਦੇ ਚ ਬਹੁਤ ਜ਼ਿਆਦਾ, ਦੁੱਧ ਤੋਂ ਕਹਿੰਦੇ ਜ਼ਿਆਦਾ ਕੈਲਸ਼ੀਅਮ ਆ ਤੇ ਆਕਸੀਜਨ ਪਿਓਰ ਕਰਦਾ ਆ। ਸਾਹ ਇਹਦੇ ਕੋਲ ਲੈ ਸਕਦੇ ਆਪਾਂ, ਕਹਿੰਦੇ ਵਧੀਆ ਪਿਓਰ ਆਕਸੀਜਨ ਕਰਦਾ। ਤੇ ਇਹਦੇ ਨਾਲ ਵੈਸੇ ਮੈਂ ਘਰੇ ਪਿੰਡ ਸੀਗਾ ਤਾਂ ਪੱਤਿਆਂ ਵਿੱਚ ਪਾ ਕੇ, ਪਰੌਂਠਿਆਂ 'ਚ ਪਾ ਕੇ ਖਾਂਦਾ ਰਹਿੰਦਾ ਮੈਂ। ਚਾਹ ਵੀ ਬਣਾ ਕੇ ਪੀ ਸਕਦੇ ਇਹਦੀ ਗ੍ਰੀਨ ਟੀ। ਵੈਸੇ ਸ਼ਹਿਰਾਂ 'ਚ ਤਾਂ ਮਹਿੰਗੀ ਮਿਲਦੀ ਐ, ਐਸੇ ਇੱਥੇ ਉਹ ਫ੍ਰੀ 'ਚ ਹੀ ਆ, ਹੁਣ ਤੂੰ ਤੋੜ ਕੇ ਲੈ ਕੇ ਜਾ ਸਕਦੇ ਆ, ਹਨਾ। ਸੋ ਮੈਂ ਲੈ ਹੀ ਜਾਵਾਂ, ਮੈਨੂੰ ਚਾਹੀਦੇ ਆ, ਹਨਾ। ਤੇ ਤੁਸੀਂ ਵੀ ਆਪਣੇ ਪਿੰਡਾਂ 'ਚ ਜਿਹੜੀ ਤੁਹਾਡੇ ਕੋਲ ਵਾਧੂ ਜਗ੍ਹਾ ਆ, ਉੱਥੇ ਜੰਗਲ ਬਣਾਓ। ਇਹ ਫ੍ਰੀ ਆਫ ਕਾਸਟ ਤੁਹਾਨੂੰ ਪੰਜਾਬ ਦੇ ਜਿਹੜੇ ਪੁਰਾਣੇ ਰੁੱਖ ਨੇ, ਅਸਲੀ ਪੰਜਾਬ ਦੇ ਰੁੱਖ ਨੇ, ਉਹ ਮੁਹੱਈਆ ਕਰਾਉਣਗੇ। ਤਾਂ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ। ਤਾਂ ਇਹਨਾਂ ਦੀ ਨਰਸਰੀ ਆ ਲੰਗ 'ਚ, ਲੰਗ ਪਿੰਡ ਵਿੱਚ, ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ।
ਲੰਗ ਪਿੰਡ।
ਇਸ ਵੀਡੀਓ ਦੇ ਅਖੀਰ ਵਿੱਚ ਤੁਹਾਨੂੰ ਸੰਪਰਕ ਨੰਬਰ ਮਿਲ ਜਾਊਗੇ। ਜਿੱਥੇ ਕਿਤੇ ਵੀ ਤੁਹਾਡੇ ਕੋਲ ਸਪੇਸ ਆ ਪੰਜਾਬ ਦੇ ਵਿੱਚ, ਵੱਧ ਤੋਂ ਵੱਧ ਜੰਗਲ ਬਣਾਓ। ਜਿਹੜੀ ਪਈ ਆ, ਅਸੀਂ ਜੰਗਲ ਬਣਾ ਸਕਦੇ ਹਾਂ ਤੇ ਅਸੀਂ ਹੋਰ ਆਪਣੀ ਹਵਾ ਪਾਣੀ ਨੂੰ ਸ਼ੁੱਧ ਕਰ ਸਕਦੇ ਹਾਂ। ਸੋ ਜ਼ਰੂਰੀ ਆ ਜੀ, ਬਣੇ ਰਹੋ ਅਗਲੀ ਜਗ੍ਹਾ ਲਈ, ਜਿੱਥੇ ਅਸੀਂ ਸਰੀਰ ਤਕੜੇ ਕਰਨੇ ਆ, ਉੱਥੇ ਚੱਲਦੇ ਹਾਂ। ਧੰਨਵਾਦ ਜੀ। ਇਹ ਹੈਗਾ ਜੀ ਗਰਾਊਂਡ, ਜਿਹੜੀ ਕਿ roundglass foundation ਵੱਲੋਂ ਪੰਚਾਇਤ ਦੀ ਮਦਦ ਕੀਤੀ ਉਹਨਾਂ ਨੇ, ਕੋਲੈਬੋਰੇਸ਼ਨ ਚ ਆਏ ਪ੍ਰੋਜੈਕਟ ਇਹਨਾਂ ਦਾ ਪਹਿਲਾ ਆਇਆ ਪ੍ਰੋਜੈਕਟ ਇਹ। ਇੱਥੇ ਫੁੱਟਬਾਲ ਗਰਾਊਂਡ ਆ, ਟਰੈਕ ਆ ਤੇ ਸਾਹਮਣੇ ਟੈਨਿਸ ਕੋਰਟ ਆ ਤੇ ਬਾਸਕਟਬਾਲ ਕੋਰਟ ਬਣਾਈ ਹੋਈ ਆ, ਜਿੱਥੇ ਅਸੀਂ ਪੰਜਾਬ ਦਿਆਂ ਨੇ ਜੁੱਸੇ ਤਕੜੇ ਕਰਨੇ ਆ, ਹਨਾ। ਤਾਂ ਸਭ ਤੋਂ ਵਧੀਆ ਫੁੱਟਬਾਲ ਗਰਾਊਂਡ, ਕਿਉਂਕਿ ਮੈਂ ਫੁੱਟਬਾਲ ਵਾਲਾ ਬੰਦਾ, ਮੈਨੂੰ ਫੁੱਟਬਾਲ ਖੇਡਣਾ ਆਉਂਦਾ ਥੋੜ੍ਹਾ ਜਿਹਾ, ਬਾਹਲਾ ਨਹੀਂ ਆਉਂਦਾ, ਨੰਗੇ ਪੈਰੀ ਫੁੱਟਬਾਲ ਖੇਡਦਾ ਮੈਂ। <laughs> ਸੋ ਅਸੀਂ ਜੁੜੀਏ, ਆਪਣੇ ਪੰਜਾਬ ਨੂੰ ਸੋਹਣਾ ਬਣਾਈਏ ਤੇ ਤੁਸੀਂ ਵੱਧ ਤੋਂ ਵੱਧ roundglass foundation ਨਾਲ ਸੰਪਰਕ ਕਰੋ ਤੇ ਜਿਹੜਾ ਬੰਦਾ ਪਿੰਡ ਪੱਧਰ ਤੇ ਉੱਠ ਕੇ ਆਪਣੇ ਪਿੰਡ ਨੂੰ ਆਪਣੇ ਆਪ 'ਚ ਉੱਠ ਕੇ ਕਹਿ ਸਕਦੇ ਹਾਂ, ਆਪਣੇ ਪਿੰਡ ਨੂੰ ਸੋਹਣਾ ਬਣਾਉਣਾ ਚਾਹੁੰਦਾ ਆ, ਆਪਣੇ ਪਿੰਡ ਦਾ ਕੂੜਾ ਕਰਕਟ, waste management ਤੇ ਰੁੱਖ ਬਣਾਉਣਾ, ਰੁੱਖ ਜੰਗਲ ਬਣਾਉਣਾ ਚਾਹੁੰਦਾ ਆ, ਸੋ roundglass foundation ਨਾਲ ਸੰਪਰਕ ਕਰ ਸਕਦੇ ਆ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਹੋਰ ਸੋਹਣਾ ਬਣਾ ਸਕੀਏ, ਕਿਉਂਕਿ ਅਸੀਂ ਭੱਜੀਏ ਨਾ ਇੱਥੋਂ, ਅਸੀਂ ਆਪਣੇ ਪੰਜਾਬ ਨੂੰ ਸੋਹਣਾ ਬਣਾ ਸਕੀਏ, ਬਹੁਤ ਸੋਹਣਾ, ਕਿਉਂਕਿ ਸਾਡਾ ਪੰਜਾਬ ਬਹੁਤ ਸੋਹਣਾ ਆ। ਜੇ ਅਸੀਂ ਆਹ ਜਿਹੜੀਆਂ ਸੜਕਾਂ 'ਤੇ ਪਲਾਸਟਿਕ ਜਾਂ ਆਹ ਚੀਜ਼ਾਂ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਇੱਕ, ਇਹਨੂੰ ਹੋਰ ਬਣਾ ਦਈਏ ਤਾਂ ਹੋਰ ਸੋਹਣਾ ਹੋ ਜਾਊਗਾ। ਤੁਸੀਂ ਦੇਖ ਸਕਦੇ ਆ ਪੰਜਾਬ ਕਿੰਨਾ ਸੋਹਣਾ ਆ, ਸੰਨ ਛੁਪ ਰਿਹਾ, ਬੱਦਲ ਹੋਇਆ ਪਿਆ, ਦੂਰ ਦੂਰ ਤੱਕ ਰੁੱਖ ਆ, ਫੈਸੀਨੇਟਿੰਗ ਹੈ ਇਹ, ਤੁਹਾਨੂੰ ਖਿੱਚਦੇ ਆ ਇਹ। ਸੋ ਉਵੇਂ ਬਣੋ ਪੰਜਾਬ ਦੇ, ਜੋ ਅਸੀਂ ਪੰਜਾਬ ਦੇ ਹੈਗੇ ਆ, ਹਨਾ। ਧੰਨਵਾਦ, ਜੁੜੇ ਰਹੋ roundglass foundation. ਧੰਨਵਾਦ।